ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਕਹੋ ਨਾਨਕ ਸਭ ਤੇਰੀ
ਵਡਿਆਈ, ਕੋਈ
ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਏ। ਸਭ ਥਾਈਂ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੀ ਅਪਾਰ ਕਿਰਪਾ ਦਾ ਸਦਕਾ ਸਮੁੱਚੇ ਨਗਰ ਦੀ ਸਾਧ ਸੰਗਤ ਵੱਲੋਂ ਆਪ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ Nagar Kirtan ਸਜਾਇਆ ਸੀ। ਸਾਰਾ ਦਿਨ ਆਪ ਜੀ ਦਾ ਹਰਜਸ ਕਰਦੀਆਂ ਹੋਈਆਂ ਸੰਗਤਾਂ Nagar Kirtan ਦੇ ਰੂਪ ਵਿੱਚ ਇਸ ਵੇਲੇ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਚਰਨ ਸੇਵਕ ਸਵਰਗਵਾਸੀ ਸਰਦਾਰ ਰਣਬੀਰ ਸਿੰਘ, ਜਿਨ੍ਹਾਂ ਦੇ ਗ੍ਰਹਿ ਵਿਖੇ ਸੰਗਤਾਂ ਆਈਆਂ, ਆਪ ਜੀ ਨੇ ਮੁਬਾਰਕ ਚਰਨ ਪਾਏ ਨੇ। ਸੇਵਕ ਪਰਿਵਾਰ ਵੱਲੋਂ ਆਪ ਜੀ ਨੂੰ ਪੁਸ਼ਾਕਾ ਭੇਟਾ ਕੀਤਾ ਹੈ। ਅੰਗੀਕਾਰ ਕਰਨਾ ਸੇਵਕਾਂ ਦੇ ਲੋਕ ਪਰਲੋਕ ਪਰਦੇ ਕੱਜਣੇ ਜੀ। ਆਪ ਜੀ ਦੀ ਹਜ਼ੂਰੀ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ, ਜਲ ਪਾਣੀ ਦਾ ਪ੍ਰਸ਼ਾਦ ਸੰਗਤਾਂ ਵਾਸਤੇ ਹਾਜ਼ਰ ਹੈ ਜੀ। ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਜੋ ਜੀ ਛਕੇ ਸਵਾਸ ਸਵਾਸ ਪਵਿੱਤਰ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਜਪੇ। ਬੇਅੰਤ ਮਾਇਆ ਅਰਦਾਸ ਭੇਟ ਹਾਜ਼ਰ ਹੈ। ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ, ਰਸਤਾਂ ਬਸਤਾਂ ਆਈਆਂ, ਸੇ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ ਜੀ। ਆਪ ਜੀ ਨੇ ਕਿਰਪਾ ਕਰਨੀ, ਆਪਣਾ ਮਿਹਰ ਭਰਿਆ ਹੱਥ ਪਰਿਵਾਰ ਦੇ ਸਿਰ ਤੇ ਰੱਖਣਾ, ਸ਼ੁਭ ਭਾਵਨਾ ਪੂਰੀਆਂ ਕਰਨੀਆਂ, ਘਰ ਪਰਿਵਾਰ ਵਿੱਚ ਸੁਖ ਸ਼ਾਂਤੀ ਰੱਖਣੀ, ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਪਸੀ ਪ੍ਰੇਮ ਪਿਆਰ ਸਲੂਕ ਇਤਫਾਕ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ। ਜਿਸ ਦੇਹਿ ਸੋ ਪਾਵੇ ਦੇ ਮਹਾਂਵਾਕ ਅਨੁਸਾਰ ਦੋਏ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ। ਆਪਣੇ ਭਰੇ ਖਜ਼ਾਨਿਆਂ ਵਿੱਚੋਂ ਭਾਈ ਭੁਪਿੰਦਰ ਸਿੰਘ ਜੀ ਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕਰਕੇ ਜਗਤ ਦੇ ਨਾਲ ਸਾਂਝ ਬਣਾਉਣੀ, ਚੜ੍ਹਦੀ ਕਲਾ ਕਰਨੀ, ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਹਰ ਮੈਦਾਨ ਫਤਿਹ ਬਖਸ਼ਣੀ, ਸੰਗਤਾਂ ਦੀ ਹਾਜ਼ਰੀ, ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਕੇ ਕਦਮ ਕਦਮ ਦਾ ਫਲ ਬਖਸ਼ਣਾ, ਸ਼ੁਭ ਭਾਵਨਾ ਪੂਰੀਆਂ ਕਰਨੀਆਂ। ਕਿਰਪਾ ਕਰੋ, ਸੰਗਤਾਂ ਵਿੱਚ ਜਲ ਪਾਣੀ ਵਰਤਾਉਣ ਦੀ, ਆਪ ਜੀ ਦਾ ਹਰਜਸ ਕਰਨ ਦੀ ਆਗਿਆ ਦਿਓ। ਆਪ ਜੀ ਦੇ ਦਰਬਾਰ ਜੋ ਜੀ ਆਵੇ ਸੋ ਰਾਜੀ ਜਾਵੇ, ਸੁਖ ਹੋਵੇ ਨਾਮ ਚੇਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਵਿੱਤਰ ਹਜ਼ੂਰੀ ਵਿੱਚ ਬੈਠ ਕੇ ਸੰਧਿਆ ਦੇ ਵੇਲੇ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੇ ਖਾਲਸਾ ਜੀ, ਵਡਭਾਗੇ ਹੋ ਆਪ ਜੀ। ਸਵੇਰ ਤੋਂ ਲੈ ਕੇ ਹੁਣ ਤੱਕ Nagar Kirtan ਦੇ ਰੂਪ ਵਿੱਚ ਸੰਗਤਾਂ ਵਿਚਰੀਆਂ ਨੇ। ਸ਼ਾਮਾਂ ਦੇ ਵੇਲੇ ਆਖਰੀ ਪੜਾਅ ਸਵਰਗਵਾਸੀ ਸਰਦਾਰ ਰਣਵੀਰ ਸਿੰਘ ਜੀ ਦੇ ਗ੍ਰਹਿ ਵਿਖੇ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਬੜੇ ਆਰਾਮ ਦੇ ਨਾਲ ਆਪ ਜੀ ਬੈਠਣ ਦੀ ਕਿਰਪਾਲਤਾ ਕਰੋ। ਕੋਈ ਸਮਾਂ ਆਪਾਂ ਇਤਿਹਾਸ ਦੀ ਵਿਚਾਰ ਕਰਨੀ ਹੈ। ਨਾਲ ਨਾਲ ਜੋ ਪਰਿਵਾਰ ਵੱਲੋਂ ਜਲ ਪਾਣੀ ਸੰਗਤਾਂ ਵਾਸਤੇ ਤਿਆਰ ਹੈ, ਆਪ ਸਭ ਨੇ ਛਕ ਕੇ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਵਿੱਚ ਸ਼ਾਮਲ ਹੋਣਾ।
ਆਕਾਸ਼ਦੀਪ ਦੀ ਚੜ੍ਹਦੀ ਕਲਾ ਦੀ ਅਰਦਾਸ ਕਰ।
ਆਪ ਜੀ ਕਿਰਪਾ ਕਰੇ ਦਾਤਾ, ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਇੱਥੋਂ ਫਿਰ ਆਪਾਂ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਦਾਤੇ ਦਾ ਸ਼ੁਕਰਾਨਾ ਕਰਕੇ, ਸਤਿਗੁਰੂ ਜੀ ਦਾ ਸੁਖਾਸਨ ਕਰਕੇ ਫਿਰ ਆਪਾਂ ਛੁੱਟੀਆਂ ਲੈ ਕੇ ਘਰਾਂ ਨੂੰ ਜਾਣਾ ਹੈ। ਸੋ ਆਓ ਬੜੇ ਅਦਬ ਸਤਿਕਾਰ ਦੇ ਨਾਲ, ਨਾਲ ਨਾਲ ਜੋ ਜਲ ਪਾਣੀ ਤਿਆਰ ਹੈ ਛਕਣਾ ਹੈ, ਨਾਲ ਨਾਲ ਆਖਰੀ ਪੜਾਅ ਤੇ ਗੁਰ ਇਤਿਹਾਸ ਸਰਵਣ ਕਰਕੇ ਲਾਭ ਪ੍ਰਾਪਤ ਕਰਨਾ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਕੇਲ ਦੀ ਥੋੜਾ ਹੋ ਗਿਆ। ਕੋਈ ਨਹੀਂ, ਬਲਜਿੰਦਰ ਲਾਈਵ ਵੇਖਣਾ। ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਜੀ। ਦੋਵੇਂ ਲੱਗੇ। ਵਾਹਿਗੁਰੂ। ਵਾਹਿਗੁਰੂ।
ਦਸਵੇਂ ਪਾਤਸ਼ਾਹ ਕੌਮ ਦਾ ਕਰਜ਼ ਸਿਰ ਤੋਂ ਸਮੇਂ ਸਮੇਂ ਸਿਰ ਆਪ ਉਤਾਰਦੇ ਰਹੇ। ਜਿੱਥੇ ਪਿਤਾ ਦੀ ਲੋੜ ਪਈ ਪਿਤਾ ਦਿੱਤਾ, ਲੋੜ ਪੁੱਤਾਂ ਦੀ ਪਈ ਪੁੱਤ ਵਾਰਦੇ ਰਹੇ। ਸਮੇਂ ਬੜਾ ਉਲਝਾਇਆ ਸੀ ਸਾਹਿਬ ਤਾਈਂ, ਤੇ ਫਿਰ ਵੀ ਸਮੇਂ ਦੀ ਜ਼ੁਲਫ ਸਵਾਰਦੇ ਰਹੇ। ਦਸਵੇਂ ਪਾਤਸ਼ਾਹ ਆਖਿਆ ਸੁਣੋ ਸਿੰਘੋ, ਏਦਾਂ ਆਪਣਾ ਫਰਜ਼ ਨਿਭਾਈਦਾ ਏ। ਉਹ ਧਰਮ ਰੱਖਣੇ ਦੀ ਜਦੋਂ ਜੰਝ ਚੜ੍ਹ ਪਏ, ਫੇਰ ਪੁੱਤਾਂ ਦਾ ਨਿਉਂਦਰਾ ਪਾਈਦਾ ਏ, ਫੇਰ ਪੁੱਤਾਂ ਦਾ ਨਿਉਂਦਰਾ ਪਾਈਦਾ ਏ।
ਵਾਹਿਗੁਰੂ।
ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਹਾਰੇ। ਨੀਲੇ ਦੇ ਸ਼ਾਹ ਅਸਵਾਰਾ,
ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ,
ਤੇਰੀ ਕਰਨੀ ਤੋਂ ਬਲਹਾਰੇ, ਨੀਲੇ ਦੇ ਸ਼ਾਹ ਅਸਵਾਰਾ।
9 ਸਾਲ ਦੀ ਉਮਰ ਨਿਆਣੀ, ਸਿਰੋਂ ਉੱਠਿਆ ਪਿਤਾ ਦਾ ਸਾਇਆ।
9 ਸਾਲ ਦੀ ਉਮਰ ਨਿਆਣੀ, ਸਿਰ ਉੱਠਿਆ ਪਿਤਾ ਦਾ ਸਾਇਆ।
ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਫੇਰ ਝਟਕਾਇਆ।
ਇੱਕ ਸਿਰ ਦੀ ਦੇ ਕੁਰਬਾਨੀ,
ਪੰਜਾਂ ਨੂੰ ਫੇਰ ਝਟਕਾਇਆ।
ਸਿਰ ਲੈਣ ਦੇਣ ਦਿਆ ਦਾਤਾ, ਸਿਰ ਲੈਣ ਦੇਣ ਦਿਆ ਦਾਤਾ, ਦੁਨੀਆ ਤੋਂ ਕਾਜ ਨਿਆਰੇ।
ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਹਾਰੇ।
ਨੀਲੇ ਦੇ ਸ਼ਾਹ ਅਸਵਾਰਾ।
ਦੋ ਨੈਣ ਭਖੇ ਅੰਗਿਆਰੇ, ਹੋ
ਦੋ ਨੈਣ ਭਖੇ ਅੰਗਿਆਰੇ, ਝੱਟ ਉੱਠੀ ਭੜਕ ਜਵਾਲਾ।
ਲੜਿਆ ਜੁੱਧ ਭੰਗਾਣੀ ਸਤਿਗੁਰ ਨੇ, ਜੁੱਧ ਭੰਗਾਣੀ ਦੁਸ਼ਮਣ ਦਾ ਤੱਕ ਕੇ ਚਾਲਾ।
ਫਿਰ ਲੜਿਆ ਜੁੱਧ ਭੰਗਾਣੀ ਦੁਸ਼ਮਣ ਦਾ ਤੱਕ ਕੇ ਚਾਲਾ।
ਵੈਰੀ ਨੂੰ ਭਾਜੜ ਪੈ ਗਈ ਜਦ
ਵੇਖੇ ਹੱਥ ਕਰਾਰੇ, ਨੀਲੇ ਦਿਆ ਸ਼ਾਹ ਅਸਵਾਰਾ, ਨੀਲੇ ਦਿਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਹਾਰੇ, ਨੀਲੇ ਦਿਆ ਸ਼ਾਹ ਅਸਵਾਰਾ।
ਉਹ ਕਿਲਾ
ਵੇਖ ਕੇ ਖਾਲੀ ਬੜੀ ਖੁਸ਼ੀ ਮਨਾਈ ਗੈਰਾਂ। ਕਿਲਾ ਵੇਖ ਕੇ ਖਾਲੀ ਬੜੀ ਖੁਸ਼ੀ ਮਨਾਈ ਗੈਰਾਂ।
ਪਰਿਵਾਰ ਵਿਛੋੜਾ ਪਾਤਾ, ਹੋ
ਪਰਿਵਾਰ ਵਿਛੋੜਾ ਪਾਤਾ, ਸਰਸਾ ਦੀਆਂ ਖੂਨੀ ਲਹਿਰਾਂ। ਪਰਿਵਾਰ ਵਿਛੋੜਾ ਪਾਤਾ, ਸਰਸਾ ਦੀਆਂ ਖੂਨੀ ਲਹਿਰਾਂ।
ਗੁਜਰੀ ਦੇ ਨਾਲ ਤੁਰ ਗਏ,
ਮਾਂ ਗੁਜਰੀ ਦੇ ਨਾਲ ਤੁਰ ਗਏ, ਵਿਛੜ ਕੇ ਰਾਜ ਦੁਲਾਰੇ, ਨੀਲੇ ਦਿਆ ਸ਼ਾਹ ਅਸਵਾਰਾ, ਨੀਲੇ ਦਿਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਹਾਰੇ, ਨੀਲੇ ਦਿਆ ਸ਼ਾਹ ਅਸਵਾਰਾ। ਲਈ ਸਾਂਭ ਪੋਜੀਸ਼ਨ ਸ਼ੇਰਾ, ਹੁਣ ਛੇਤੀ ਕਰ ਲੋ ਤਿਆਰੀ। ਲਈ ਸਾਂਭ ਪੋਜੀਸ਼ਨ ਸ਼ੇਰਾ, ਹੁਣ ਛੇਤੀ ਕਰ ਲੋ ਤਿਆਰੀ।
ਜ਼ਾਲਮ ਨੇ ਚੜ੍ਹ ਕੇ ਉਹ ਵੈਰੀ ਨੇ
ਆਉਣਾ, ਚੜ੍ਹ ਕੇ ਆਉਣਾ, ਲੱਖਾਂ ਦੀ ਗਿਣਤੀ ਭਾਰੀ। ਜ਼ਾਲਮ ਨੇ ਚੜ੍ਹ ਕੇ ਆਉਣਾ, ਲੱਖਾਂ ਦੀ ਗਿਣਤੀ ਭਾਰੀ।
ਹੱਥੀਂ ਜੰਗ ਨੂੰ ਤੋਰੇ ਸੀ ਆਪਣੇ ਪੁੱਤਰ ਪਿਆਰੇ।
ਨੀਲੇ ਦਿਆ ਸ਼ਾਹ ਅਸਵਾਰਾ, ਦਿਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਹਾਰੇ, ਨੀਲੇ ਦਿਆ ਸ਼ਾਹ ਅਸਵਾਰਾ।
ਉਹ ਚੰਨ ਨਾਲੋਂ ਸੋਹਣੇ ਮੁਖੜੇ, ਚੰਨ ਨਾਲੋਂ ਸੋਹਣੇ ਮੁਖੜੇ, ਦੋ ਛਿਪਦੇ ਵਿੱਚ ਦੀਵਾਰਾਂ।
ਚੰਨ ਨਾਲੋਂ ਸੋਹਣੇ ਮੁਖੜੇ,
ਚੰਨ ਨਾਲੋਂ ਸੋਹਣੇ ਮੁਖੜੇ, ਦੋ ਛਿਪ ਗਏ ਵਿੱਚ ਦੀਵਾਰਾਂ।
ਧੰਨ ਮਾਂ ਗੁਜਰੀ ਦਾ ਜੇਰਾ, ਮਾਂ ਗੁਜਰੀ ਦਾ ਜੇਰਾ, ਜਿਹਨੇ ਝੱਲੇ ਕਸ਼ਟ ਹਜ਼ਾਰਾਂ।
ਧੰਨ ਮਾਂ ਗੁਜਰੀ ਦਾ ਜੇਰਾ,
ਜਿਨ ਝੱਲੇ ਕਸ਼ਟ ਹਜ਼ਾਰਾਂ।
ਮੇਰੇ ਲਾਲ ਸਿਦਕ ਵਿੱਚ ਪੂਰੇ, ਮੇਰੇ ਲਾਲ ਸਿਦਕ ਵਿੱਚ ਪੂਰੇ, ਤੂੰ ਹਾਰ।
ਨੀਲੇ ਦਿਆ ਸ਼ਾਹ ਅਸਵਾਰਾ, ਨੀਲੇ ਦਿਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਹਾਰੇ, ਨੀਲੇ ਦਿਆ ਸ਼ਾਹ ਅਸਵਾਰਾ।
ਗੁਰੂ ਨਾਮ ਲਿਖੀ ਜਾ ਪੜ੍ਹ ਕੇ ਤੂੰ ਜਰਨੈਲਾਂ ਦੀਆਂ ਵਾਰਾਂ।
ਗੁਰਨਾਮ ਲਿਖੀ ਜਾ ਪੱਕੇ ਤੂੰ ਜਰਨੈਲਾਂ ਦੀਆਂ ਵਾਰਾਂ।
ਪੁਲਸਿਆ ਕਰੂ ਜਮਾਨਾ, ਹੋ
ਕੁਲ ਸੁਣਿਆ ਕਰੂ ਜਮਾਨਾ, ਪੰਗੂ ਰਹੀਆਂ ਦੀਆਂ ਤਾਰਾਂ।
ਕੁਲ ਸੁਣਿਆ ਕਰੂ ਜਮਾਨਾ, ਹਰਮਨ ਤੇ ਮਾਣ ਦੀਆਂ ਟਾਰਾਂ।
ਕੁਲ ਸੁਣਿਆ ਕਰੂ ਜਮਾਨਾ, ਸੋਹੀ ਵੀਰਾਂ ਦੀਆਂ ਟਾਰਾਂ।
ਜ਼ਿਲ੍ਹਾ ਅੰਮ੍ਰਿਤਸਰ ਵਿੱਚ ਵਸਦੇ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਵਸਦੇ, ਸਤਿਗੁਰੂ ਦੇ ਸ਼ਹਿਰ ਪਿਆਰੇ।
ਨੀਲੇ ਦਿਆ ਸ਼ਾਹ ਅਸਵਾਰਾ, ਨੀਲੇ ਦਿਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਹਾਰੇ,
ਨੀਲੇ ਦਿਆ ਸ਼ਾਹ ਅਸਵਾਰਾ।
ਸਤਿਗੁਰੂ ਜੀ ਦੇ ਸਤਿਕਾਰ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਖਰੀ ਪੜਾਅ ਤੇ ਆਪਾਂ ਬੈਠੇ ਹਾਂ। ਬੇਅੰਤ ਮਾਣ ਸਵੇਰ ਦਾ ਸੰਗਤਾਂ ਨੇ ਬਖਸ਼ਿਸ਼ ਕੀਤਾ। ਹੋਰ ਭਾਈ ਦਿਲਬਾਗ ਸਿੰਘ ਜੀ, ਉਹਨਾਂ ਵੱਲੋਂ 500 ਰੁਪਇਆ ਮਾਇਆ ਅਰਦਾਸ ਹੋਈ। ਭਾਈ ਭੁਪਿੰਦਰ ਸਿੰਘ ਜੀ, ਉਹਨਾਂ ਵੱਲੋਂ 200 ਰੁਪਇਆ ਮਾਇਆ ਅਰਦਾਸ ਹੋਈ ਹੈ। ਤੇ ਨਗਰ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਪਲਵਿੰਦਰ ਸਿੰਘ ਜੀ ਸਰਪੰਚ ਸਾਹਿਬ, ਹਰ ਸਟੇਜ ਤੇ ਜਿਨ੍ਹਾਂ ਨੇ ਬੜਾ ਮਾਣ ਬਖਸ਼ਿਆ ਹੈ, 100 ਰੁਪਇਆ ਉਹਨਾਂ ਵੱਲੋਂ ਹੋਰ ਮਾਣ ਆਇਆ ਹੈ। ਨਗਰ ਤੂਰਾਂ ਤੋਂ ਸਾਧ ਸੰਗਤ ਆਈ ਹੈ, ਮਨੋਕਾਮਨਾ ਦੀ ਪੂਰਤੀ, ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਹੈ, ਬੇਅੰਤ ਮਾਇਆ ਉਹਨਾਂ ਵੱਲੋਂ ਆਈ ਹੈ। ਸਤਿਕਾਰਯੋਗ ਸਵਰਗਵਾਸੀ ਸਰਦਾਰ ਰਣਬੀਰ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਬੇਅੰਤ ਮਾਣ ਹੈ, ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਹੈ। ਭਾਈ ਗੁਰਜੀਤ ਸਿੰਘ ਦੇ ਪਰਿਵਾਰ ਵੱਲੋਂ ਬੇਟਾ ਅਰਸ਼ਦੀਪ ਸਿੰਘ ਜੋ ਵਿਦੇਸ਼ ਵਿੱਚ ਹੈ, ਬੱਚੇ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਹੈ। ਵਾਹਿਗੁਰੂ ਕਿਰਪਾ ਕਰੇ, ਮਨੋਕਾਮਨਾ ਪੂਰੀ ਹੋਵੇ। ਆਖੋ ਸਮੂਹ ਸੰਗਤਾਂ ਦੇ ਦਾਤਾ ਜੀ ਕਾਰਜ ਰਾਸ ਕਰਨ। ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤਕਰੀਬਨ ਇਹ ਸਮਾਪਤੀ ਵਾਲਾ ਪੜਾਅ ਹੈ। ਆਪਾਂ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਵਾਹਿਗੁਰੂ ਜੀ ਵੱਲੋਂ ਬਖਸ਼ਿਸ਼ ਕੀਤੇ ਹੋਏ ਉਦਮ ਉਪਰਾਲੇ ਦੇ ਸਦਕਾ 28 ਦਸੰਬਰ ਤੋਂ ਲੈ ਕੇ ਅੱਜ ਤੱਕ ਛੋਟੇ ਛੋਟੇ ਬੱਚੇ, ਸਾਡੀਆਂ ਬੱਚੀਆਂ, ਭੈਣਾਂ, ਵੀਰ, ਜਿਨ੍ਹਾਂ ਨੇ ਲਗਾਤਾਰ ਪ੍ਰਭਾਤੀ ਵੇਲੇ ਪ੍ਰਭਾਤ ਫੇਰੀ ਦੇ ਰੂਪ ਦੇ ਵਿੱਚ Nagar Kirtan ਜੋ ਆਰੰਭ ਹੋਇਆ ਸੀ, ਬਾਖੂਬੀ ਉਹਦੇ ਵਿੱਚ ਹਾਜ਼ਰੀਆਂ ਲਵਾਈਆਂ ਔਰ ਗੁਰੂ ਕਾ ਜਸ ਲਗਾਤਾਰ 9 ਦਿਨ ਪ੍ਰਭਾਤ ਫੇਰੀ ਦੇ ਰੂਪ ਵਿੱਚ ਕੀਰਤਨ ਕੀਤਾ। ਪਰਸੋਂ ਦੇ ਰੋਜ਼ ਤੋਂ ਪਵਿੱਤਰ ਬਾਣੀ ਦੇ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ। ਅੱਜ ਭੋਗ ਪਏ ਤੇ ਸਵੇਰ ਤੋਂ ਲੈ ਕੇ ਹੁਣ ਤੱਕ ਆਪਾਂ Nagar Kirtan ਦੇ ਰੂਪ ਦੇ ਵਿੱਚ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਸਾਰਾ ਕਾਰਜ ਜਿਹੜਾ ਸੀ ਉਹ ਆਰੰਭ ਕੀਤਾ ਸੀ। ਮਾਲਕ ਦੀ, ਵਾਹਿਗੁਰੂ ਦੀ ਬੜੀ ਅਪਾਰ ਕਿਰਪਾ ਹੋਈ ਹੈ ਕਿ ਆਰੰਭਿਆ ਹੋਇਆ ਕਾਰਜ ਦਾਤੇ ਨੇ ਆਪ ਸਿਰੇ ਚੜਵਾ ਲਿਆ ਹੈ। ਕੋਟਾਨ ਕੋਟ ਸ਼ੁਕਰ ਹੈ ਉਸ ਪਰਮਾਤਮਾ ਦਾ। ਤੇ ਇੱਕ ਗੱਲ ਯਾਦ ਰੱਖੋ, ਆਪਾਂ ਸਾਰਿਆਂ ਨੇ ਇਹ ਜੋ ਕੁਝ ਵੀ ਕੀਤਾ ਨਾ, ਉਹ ਸਰਬੱਤ ਦੇ ਭਲੇ ਵਾਸਤੇ ਸੀ, ਆਪਣੇ ਪਰਿਵਾਰ ਦੀਆਂ ਖੁਸ਼ੀਆਂ ਵਾਸਤੇ ਸੀ। ਬੱਚੇ ਜੋ ਦੇਸ਼ਾਂ ਵਿਦੇਸ਼ਾਂ ਵਿੱਚ ਗਏ ਨੇ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਸਾਰਿਆਂ ਦੀਆਂ ਇਹ ਅਰਦਾਸਾਂ ਸਨ।
ਔਰ ਆਹ ਕਵਿਤਾ ਜਿਹੜੀ ਮੈਂ ਹੁਣ ਕਹਿਣੀ ਹੈ, ਇਹ ਸਮੁੱਚੀ ਸਾਧ ਸੰਗਤ ਦੀ ਤਰਫੋਂ ਪਰਿਪੂਰਨ ਪਰਮਾਤਮਾ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਜਾਣੋ ਕਿ ਇੱਕ ਅਰਦਾਸ ਹੈ ਕਿ ਹੇ ਮਾਲਕਾ, ਤੇਰੀ ਨਜ਼ਰੇ ਰਹਿਮਤ ਹੋਵੇ ਤੇ ਇਹ ਸੰਸਾਰ ਸੁੱਖ ਨਾਲ ਵਸਦਾ ਰਵੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਇਹ ਅਰਦਾਸ ਰੂਪੀ ਕਵਿਤਾ ਆਪ ਜੀ ਨੇ ਸਰਵਣ ਕਰਨੀ ਹੈ ਤੇ ਨਾਲ ਨਾਲ ਜੋ ਜਲ ਪਾਣੀ ਵਰਤਿਆ ਹੈ, ਬੜੇ ਅਦਬ ਦੇ ਨਾਲ 2-4 ਮਿੰਟ ਵਿੱਚ ਛਕ ਕੇ ਫਿਰ ਆਪਾਂ ਇੱਥੋਂ ਸਮਾਪਤੀ ਦੀ ਅਰਦਾਸ ਕਰਕੇ ਗੁਰਦੁਆਰਾ ਸਾਹਿਬ ਜਾਣਾ ਹੈ। ਸਤਿਗੁਰੂ ਜੀ ਦਾ ਸੁਖਾਸਨ ਕਰਵਾ ਕੇ ਉਸ ਦਾਤੇ ਦਾ ਧੰਨਵਾਦ ਸ਼ੁਕਰਾਨਾ ਕਰਕੇ ਫਿਰ ਆਪਾਂ ਆਪਣੇ ਘਰਾਂ ਨੂੰ ਜਾਣਾ ਹੈ। ਆਓ ਬੜੇ ਪਿਆਰ ਦੇ ਨਾਲ ਕਵਿਤਾ ਸਰਵਣ ਕਰੀਏ। ਇਹ ਅਰਦਾਸ ਹੈ ਕਿ ਸਭ ਨੂੰ ਦੇਵੀਂ ਦਾਤਿਆ ਖੁਸ਼ੀਆਂ ਤੇ ਖੇੜੇ। ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰਕੇ ਫਿਰ ਆਪਾਂ ਖਿਮਾ ਮੰਗਾਂਗੇ। ਸਰਵਣ ਕਰੋ ਜੀ, ਇਉਂ ਬਿਆਨ ਕੀਤਾ ਜਾਂਦਾ ਹੈ।
ਤੇਰੇ ਭਾਣੇ ਪਾਤਸ਼ਾਹ ਸਭ ਵਸਣ ਸੁਖੀਏ, ਰੌਸ਼ਨ ਹਰ ਥਾਂ ਹੋਣ ਪਏ ਦੀਵੇ ਚੌਮੁਖੀਏ।
ਓ ਹਰ ਪਲ ਹੋਣ ਦੀਵਾਲੀਆਂ ਦੇ ਮੁੱਕਣ ਝੇੜੇ, ਸਭ ਨੂੰ ਦੇਵੀਂ ਦਾਤਿਆ ਖੁਸ਼ੀਆਂ ਤੇ ਖੇੜੇ।
ਹਰ ਪ੍ਰਾਣੀ ਜੋ ਮੰਗਦਾ ਰੱਬ ਸਭ ਨੂੰ ਦੇਵੇ, ਖੇਡਣ ਗੋਦ ਹਰੇਕ ਮੇ ਪੁੱਤ ਮਿੱਠੜੇ ਮੇਵੇ।
ਓ ਦੁੱਖ ਬਿਰਹਾਂ ਦੇ ਪਾਤਸ਼ਾਹ ਸਭ ਤੁਸੀਂ ਨਵੇੜੇ, ਸਭ ਨੂੰ ਦੇਵੀਂ ਦਾਤਿਆ ਖੁਸ਼ੀਆਂ ਤੇ ਖੇੜੇ।
ਅੱਗੇ ਗਾਜੇ ਵੱਜਦੇ ਕਣ ਘੋਰਾ ਪਾਵਣ, ਚਾਵਾਂ ਖੁਸ਼ੀਆਂ ਰੱਜ ਕੇ ਨਿਤ ਰੰਗ ਜਮਾਵਣ।
ਓ ਜੁਗਾਂ ਤੀਕਰ ਮਾਲਕਾ ਤਾਰੀ ਰੱਖ ਬੇੜੇ, ਸਭ ਨੂੰ ਦੇਵੀਂ ਦਾਤਿਆ ਖੁਸ਼ੀਆਂ ਤੇ ਖੇੜੇ।
ਸਿੱਧ ਨੌ ਨਿਧੀਆਂ ਨਾ ਮੁਖੜਾ ਫੇਰਨ, ਰਹਿਣ ਬਰਕਤਾਂ ਹੱਸਦੀਆਂ ਨਾ ਬੋਲੀ ਅਟੇਰਨ।
ਓ ਮਹਿਕ ਖੁਸ਼ੀ ਦੀ ਖਿੱਲਰੀ ਅੱਜ ਸਾਡੇ ਵਿਹੜੇ, ਸਭ ਨੂੰ ਦੇਵੀਂ ਦਾਤਿਆ ਖੁਸ਼ੀਆਂ ਤੇ ਖੇੜੇ।
ਹੱਸਦਾ ਰਹੇ ਕੁਬੇਰ ਵੀ ਧਨ ਤੋਟ ਨਾ ਆਵੇ, ਹੱਸਦਾ ਰਹੇ ਕੁਬੇਰ ਵੀ ਧਨ ਤੋਟ ਨਾ ਆਵੇ, ਤੰਦਰੁਸਤੀਆਂ ਵਾਹਿਗੁਰੂ ਸਭ ਨੂੰ ਤਾਵੇ।
ਬਾਲ ਹੋਣ ਚਿਰ ਜੀਵੀਏ ਮੱਖਣ ਦੇ ਪੇੜੇ, ਸਭ ਨੂੰ ਦੇਵੀਂ ਦਾਤਿਆ ਖੁਸ਼ੀਆਂ ਤੇ ਖੇੜੇ।
ਚੈਲਾ ਪਹਿਲਾਂ ਇਸ ਤਰ੍ਹਾਂ ਰੱਬ ਬਣੀਆਂ ਰੱਖੇ, ਚੈਲਾ ਪਹਿਲਾਂ ਇਸ ਤਰ੍ਹਾਂ ਰੱਬ ਬਣੀਆਂ ਰੱਖੇ, ਸਭ ਬਰਕਤਾਂ ਤੇਰੀਆਂ ਕੋਈ ਅੰਤ ਨਾ ਲੱਖੇ।
ਓ ਅੰਮ੍ਰਿਤ ਧਾਰਾ ਛੱਡ ਕੋਈ ਨਾ ਸਹੇੜੇ, ਸਭ ਨੂੰ ਦੇਵੀਂ ਦਾਤਿਆ ਖੁਸ਼ੀਆਂ ਤੇ ਖੇੜੇ।
ਕਰਤੇ ਦੀ ਕੀਰਤੀ ਬਈ, ਹੋਏ ਕਰਤੇ ਦੀ, ਹੋਏ ਕਰਤੇ ਦੀ ਕੀਰਤੀ, ਜਲ ਵਾਹਨਾਂ ਵਾਲਾ, ਬਸਤਰ ਅੰਨ ਧਨ ਦੇਣ ਦਾ ਦਾਤਾ ਰਖਵਾਲਾ।
ਉਹ ਰਹਿਣ ਵਧਾਈਆਂ ਮਿਲਦੀਆਂ ਬੈਂਕਾਂ ਸਦ ਖੇੜੇ, ਸਭ ਨੂੰ ਦੇਵੀਂ ਦਾਤਿਆ ਖੁਸ਼ੀਆਂ ਤੇ ਖੇੜੇ।
ਇਹ ਉਸ ਕਰਤਾ ਪੁਰਖ ਪਰਮਾਤਮਾ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਹੈ। ਗੁਰੂ ਕਿਰਪਾ ਕਰੇ ਕਿ ਇਹ ਅਰਦਾਸ ਸਾਕਾਰ ਹੋਵੇ। ਜੋ ਜੋ ਭਾਵਨਾ ਨੂੰ ਮੁੱਖ ਰੱਖ ਕੇ ਸੰਗਤਾਂ ਨੇ ਸੇਵਾ ਕੀਤੀ ਹੈ, ਸਤਿਗੁਰੂ ਜੀ ਸਾਰਿਆਂ ਦੀਆਂ ਝੋਲੀਆਂ ਭਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਹੁਣ ਸਮਾਪਤੀ ਹੈ, ਆਪਾਂ ਸਾਰਿਆਂ ਨੇ ਗੁਰਦੁਆਰਾ ਸਾਹਿਬ ਜਾਣਾ ਹੈ। ਸਤਿਗੁਰੂ ਜੀ ਦਾ ਉੱਥੇ ਸੁਖਾਸਨ ਕਰਵਾ ਕੇ, ਸ਼ੁਕਰਾਨੇ ਦੀ ਅਰਦਾਸ ਕਰਵਾ ਕੇ ਫਿਰ ਅਸਾਂ ਆਪੋ ਆਪਣੇ ਘਰਾਂ ਨੂੰ ਜਾਣਾ, ਕਿਉਂਕਿ ਕੁਝ ਪ੍ਰਸ਼ਾਦ ਉੱਥੇ ਵੀ ਪਿਆ ਵਰਤਾਉਣ ਵਾਲਾ, ਉਹ ਵਰਤਾ ਕੇ ਫਿਰ ਆਪਾਂ ਛੁੱਟੀ ਲੈਣੀ ਹੈ ਬਾਬੇ ਦੇ ਕੋਲੋਂ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਕੇਵਲ 10 ਕੁ ਮਿੰਟ ਦਾ ਹੋਰ ਸਮਾਂ ਆਪਾਂ ਲੈਣਾ ਹੈ। ਸੋ ਬੜੇ ਅਦਬ ਦੇ ਨਾਲ ਆਪਾਂ ਗੁਰੂ ਦੇ ਪਿੱਛੇ ਚੱਲ ਕੇ ਗੁਰਦੁਆਰਾ ਸਾਹਿਬ ਵਿਖੇ ਪਹੁੰਚਣਾ ਜੀ। ਭੁੱਲਾਂ ਚੁੱਕਾਂ ਦੀ ਦਾਤਾ ਮਾਫੀ ਦੇਵੇ। ਬੇਅੰਤ ਮਾਣ ਗੁਰੂ ਕੀਆਂ ਸੰਗਤਾਂ ਨੇ ਦਿੱਤਾ ਹੈ।
ਜਲਦੀ ਆ, ਜਲਦੀ।
1 ਮਿੰਟ ਵਾਸਤੇ ਬੱਚੇ ਨੇ ਕੋਈ ਸ਼ਬਦ ਆਪ ਜੀ ਨਾਲ ਸਾਂਝਾ ਕਰਨਾ ਹੈ, ਸਰਵਣ ਕਰਕੇ ਸਾਨੂੰ ਬਤੇ ਬੁਲਾਓ ਜੀ, ਫਿਰ ਆਪਾਂ ਅਰਦਾਸ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਂ ਪਿਆਰਿਆਂ ਦੇ ਨਾਂ: ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਚਾਰ ਸਾਹਿਬਜ਼ਾਦਿਆਂ ਦੇ ਨਾਂ: ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਪੰਜ ਵਿਕਾਰਾਂ ਦੇ ਨਾਂ: ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਪੰਜਾਂ ਕਕਾਰਾਂ ਦੇ ਨਾ, ਕੱਕਾ ਕੇਸ, ਕੱਕਾ ਕੰਘਾ, ਕੱਕਾ ਕੜਾ, ਕੱਕਾ ਕਛਹਿਰਾ ਤੇ ਕਿਰਪਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਵੀ ਛੱਡ ਇੱਕ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹ ਜੀ ਵਾਹ। ਪੈਸੇ ਲੈ ਗਏ ਤੇਰੇ।
ਪੁਲਿਸ ਵਾਲੇ ਕੋਲੇ, ਪੁਲਿਸ ਵਾਲੇ ਕੋਲੇ।
ਲਾ ਦੋ। ਹਾਂ ਜੀ, ਆ ਲਾ ਦੋ ਥੱਲੇ।
ਬਸ ਬੰਦ ਹੀ ਕਰਦੀ ਹੁਣ।
ਨਹੀਂ, ਉੱਥੇ ਮਾੜਾ ਜਿਹਾ ਬਾਹਰ ਨੱਚਦੇ ਵਿਖਾ ਦਿਓ ਤੇ ਬਸ ਕਰਦੀ।
ਨਹੀਂ, ਬਸ ਠੀਕ।